ਲੋਕਾਂ ਦੀ ਮਾਨਸਿਕਤਾ ਨਹੀਂ ਸਮਝ ਆਉਂਦੀ। ਇੱਕ ਪਾਸੇ ਅਸੀਂ ਇੰਨੇ ਜ਼ਿਆਦਾ ਧਰਮੀ ਬਣਦੇ ਆ, ਇੰਨੇ ਜ਼ਿਆਦਾ ਆਪਾਂ ਪੁੰਨ ਕਰਦੇ ਆ, ਇੰਨੇ ਜ਼ਿਆਦਾ ਆਪਾਂ ਬ- ਰੱਬ ਦਾ ਨਾਮ ਲੈਂਦੇ ਆ, ਔਰ ਦੂਜੇ ਪਾਸੇ ਆਪਾਂ ਇਹੋ ਜਿਹੇ ਕੰਮ ਕਿ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਆ।
ਜ਼ਹਿਰ ਪਿਲਾਇਆ ਕੀ ਨਾਲ ਖਾਈ ਹੈ।
ਲੰਗਰ ਲਾਏ ਜਾਂਦੇ ਆ ਸਾਡੇ ਪੰਜਾਬ ਦੇ ਵਿੱਚ, ਛਬੀਲਾਂ ਲਾਈਆਂ ਜਾਂਦੀਆਂ ਸਾਡੇ ਪੰਜਾਬ ਦੇ ਵਿੱਚ। ਇੱਕ ਪਾਸੇ ਤੁਸੀਂ ਦੇਖੋ ਨਕਲੀ ਦੁੱਧ ਬਣਾ ਕੇ ਲੋਕਾਂ ਦੀ ਸਿਹਤ ਨਾਲ ਸ਼ਰੇਆਮ ਖਿਲਵਾੜ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੇਵ ਕਮਲ ਤੇ ਮੇਰੇ ਨਾਲ ਨੇ ਪੰਕਜ ਸਰਦਾਨਾ।
ਬਾਊ ਜੀ ਇਹ
ਪੰਕਜ ਜੀ, ਕੀ ਹਾਲ ਹੈ?
ਬਸ ਬੜੀਆ ਸਰ, ਤੁਸੀਂ ਸੁਣਾਓ ਜੀ।
ਵਧੀਆ। ਅੱਜ ਕੱਲ੍ਹ ਬਹੁਤ ਘੱਟ ਤੁਸੀਂ ਸਰਗਰਮ ਹੋ ਸੋਸ਼ਲ ਮੀਡੀਆ ਤੇ, ਲੋਕ ਕਹਿੰਦੇ ਆ।
ਨਹੀਂ, ਥੋੜਾ ਜਿਹਾ ਦੇਖੋ ਕਾਰੋਬਾਰ ਵੀ ਹੁੰਦਾ ਕਿ ਆਪਣਾ ਖੇਤੀਬਾੜੀ ਦਾ ਕੰਮ ਹੈ।
ਹੂੰ ਨਹੀਂ, ਸੋਸ਼ਲ ਮੀਡੀਆ ਕਾਰੋਬਾਰ ਨਹੀਂ ਹੈ।
ਨਹੀਂ, ਕਾਰੋਬਾਰ ਸੋਸ਼ਲ ਮੀਡੀਆ ਇੱਕ ਅਲੱਗ ਚੀਜ਼ ਹੈ ਜੀ, ਠੀਕ ਹੈ ਨਾ?
ਹੂੰ ਆਪਣਾ ਕਾਰੋਬਾਰ ਨਹੀਂ ਹੈਗਾ।
ਜਿਹੜਾ ਇੱਕ ਜਿਹੜਾ ਜਿੱਥੋਂ ਆਪਣਾ ਘਰ ਪਰਿਵਾਰ ਚੱਲਣਾ ਕਰਦਾ ਉਹ ਇੱਕ ਅਲੱਗ ਚੀਜ਼ ਹੈ।
ਹਾਂ, ਇਹ ਆਪਣਾ ਕਾਰੋਬਾਰ ਨਹੀਂ ਹੈਗਾ ਸੋਸ਼ਲ ਮੀਡੀਆ, ਹਨਾ?
ਨਹੀਂ, ਉਹ ਵੀ ਆਪਣਾ ਹੀ ਹੈ, ਉਹ ਵੀ ਕੋਈ ਬੇਗਾਨਾ ਨਹੀਂ ਹੈ।
ਇਹ ਕਹਿੰਦਾ ਭਾਵ ਵੀ ਆਪਣਾ ਕਾਰੋਬਾਰ ਨਹੀਂ ਹੈਗਾ, ਚਲੋ ਕਾਰੋਬਾਰ ਆਪਣਾ ਹੋਰ।
ਹਾਂ, ਥੋੜਾ ਜਿਹਾ ਅੱਜ ਕੱਲ੍ਹ ਕੀ ਹੈ ਕਿ ਫਸਲਬਾੜੀ ਦਾ ਜ਼ੋਰ ਹੈ, ਕਿਉਂਕਿ ਹੁਣ ਜੀਰੀ ਦੀ ਜਿਹੜੀ ਹੈ ਲਗਾਈ ਸ਼ੁਰੂ ਹੋ ਗਈ ਹੈ ਬੀਜਣ।
ਹੂੰ ਜੀ। ਅੱਛਾ, ਖਬਰਾਂ ਨਹੀਂ ਕਰਦੇ, ਖਬਰਾਂ ਦੀ ਖਬਰ ਤਾਂ ਰੱਖਦੇ ਹੋਵੋਗੇ ਫਿਰ?
ਨਹੀਂ, ਖਬਰਾਂ ਵੀ ਕਰਦੇ ਹਾਂ ਤੇ ਖਬਰਾਂ ਦੀ ਖਬਰ ਵੀ ਰੱਖਦੇ ਹਾਂ। ਇਹ ਹੈ ਕਿ ਥੋੜਾ ਜਿਹਾ ਫੀਲਡ 'ਚ ਘੱਟ ਹੈ, ਕਿਤੇ ਪਹਿਲਾਂ ਦੋ ਤਿੰਨ ਖਬਰਾਂ ਰੋਜ਼ ਕਰਦੇ ਸੀ।
ਹਾਂ। ਅੱਛਾ, ਖਬਰਾਂ ਦੀ ਖਬਰ 'ਚ ਫਿਰ ਕਿਹੜੀ ਖਬਰ ਸਾਂਝੀ ਕਰਨਾ ਚਾਹੋਗੇ?
ਖਬਰ ਸਾਂਝੀ ਕਮਲ ਜੀ ਇਹ ਹੈ ਕਿ ਅੱਜ ਕੱਲ ਆਪਾਂ ਥੋੜੇ ਯਾਦ ਹੋਵੇ ਇੱਕ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਮੋਮਜ ਦੇ ਵਿੱਚ ਜੋ ਲੋਕਾਂ ਨੂੰ ਗੰਦ ਪਰੋਸਿਆ ਜਾ ਰਿਹਾ ਜੀ, ਖਵਾਇਆ ਜਾ ਰਿਹਾ ਜੀ, ਹੁਣ ਉਹੀ ਵੀ ਪਰੋਸਿਆ ਜਾ ਰਿਹਾ।
ਹਾਂ, ਉਹ ਤਾਂ ਹੁਣ ਵੀ ਭਰੋਸਾ ਜਾ ਰਿਹਾ। ਹੂੰ।
ਉਹਦੇ ਨਾਲ ਦੀ ਖਬਰ ਇੱਕ ਹੁਣ ਹੋਰ ਨਵੀਂ ਆ ਗਈ ਹੈ।
ਅੱਛਾ।
ਸੰਗਰੂਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਦਿੜਬੇ ਦੇ ਨਜ਼ਦੀਕ, ਜਿੱਥੇ ਕਿ ਦੁੱਧ ਨਕਲੀ ਦੁੱਧ ਨਕਲੀ ਦੁੱਧ ਦੀ ਜੋ ਇੱਕ ਮਹਿਲ ਦੇ ਵਿੱਚੋਂ ਕੋਠੀ, ਮਹਿਲ ਦੇ ਕੋਠੀ ਸੀ, ਉੱਥੋਂ ਮੀਆਂ ਬੀਬੀ ਨੂੰ ਪਕੜਿਆ ਗਿਆ ਤੇ ਨਕਲੀ ਦੁੱਧ ਤਿਆਰ ਕਰ ਰਹੇ ਸੀ।
ਹਾਂ। ਨਕਲੀ ਦੁੱਧ, ਹਾਂ ਜੀ, ਮੈਂ ਵੀ ਸੁਣੀ ਖਬਰ ਉਹ। ਹੂੰ ਹੂੰ ਬਿਲਕੁਲ ਜੀ, ਨਕਲੀ ਦੁੱਧ ਉੱਥੇ ਬਣਾਇਆ ਜਾ ਰਿਹਾ ਸੀਗਾ। ਦੇਖੋ, ਤਿੰਨ ਹਜ਼ਾਰ ਲੀਟਰ ਕਹਿੰਦੇ ਰੋਜ਼ ਦਾ ਦੁੱਧ ਉੱਥੋਂ ਜਾਂਦਾ ਸੀਗਾ, ਔਰ ਦੁੱਧ ਵੀ ਜਿਹੜਾ ਕਹਿੰਦੇ ਜਾਂਦਾ ਸੀ ਉਹ ਪੰਜਾਬ ਦੀ ਨਾਮੀ ਕੰਪਨੀ ਨੂੰ ਜਾਂਦਾ, ਰੋਜ਼ ਪੀਂਦੇ ਆ।
ਹਾਂ, ਤਿੰਨ ਹਜ਼ਾਰ ਲੀਟਰ ਦੁੱਧ ਰੋਜ਼ ਉਹ ਨਾਮੀ ਕੰਪਨੀ ਨੂੰ, ਜਿਨ੍ਹਾਂ ਦਾ ਦੁੱਧ ਆਪਾਂ ਬੜੇ ਸ਼ੌਂਕ ਨਾਲ ਪੀਂਦੇ ਹਾਂ ਵੀ ਕੰਪਨੀ ਹੈ ਜੀ, ਆਪਾਂ ਵਿਸ਼ਵਾਸ ਵੀ ਹੈ ਉਸ ਕੰਪਨੀ ਦੇ ਉੱਤੇ ਪੂਰਾ, ਪੰਜਾਬ ਦੀ ਇੱਕ ਨਾਮੀ ਉਹ ਹੈ।
ਹਾਂ ਹਾਂ।
ਹੁਣ ਹੂੰ
ਤੇ ਹੁਣ ਦੇਖੋ, ਆਪਾਂ ਵਿਸ਼ਵਾਸ ਕਰਕੇ ਕਿਸੇ ਚੀਜ਼ ਨੂੰ ਬਾਜ਼ਾਰ ਚੋਂ ਲੈਂਦੇ ਆ ਕਿ ਉਹ ਚੀਜ਼ ਸ਼ੁੱਧ ਹੈਗੀ ਆ, ਵਧੀਆ ਹੈਗੀ ਆ, ਉਹਦੇ ਪੈਕੇਟ ਤੇ ਵੀ ਲਿਖਿਆ ਸ਼ੁੱਧਤਾ ਦਾ ਵਿਸ਼ਵਾਸ ਉਹ ਦਿੰਦੇ ਨੇ। ਪਰ ਇੱਕ ਬੰਦਾ ਜਿਹੜਾ ਸ਼ਰੇਆਮ ਘਰੇ ਨਕਲੀ ਦੁੱਧ ਬਣਾ ਰਿਹਾ ਹੈ, ਕਾਸਟਿਕ ਸੋਡੇ ਨਾਲ ਬਣਾ ਰਿਹਾ, ਜਿਹੜਾ ਸਾਬਣਾਂ ਦੇ ਵਿੱਚ ਪੈਂਦਾ ਸੋਡਾ, ਉਹਦੇ ਨਾਲ ਬਣਾ ਰਿਹਾ, ਉਹ ਆਪਾਂ ਆਪਣੇ ਅੰਦਰ ਜਾ ਰਿਹਾ ਉਹ ਚੀਜ਼ਾਂ, ਦੇਖੋ ਕੀ ਉਹ ਉਹਦਾ ਰਿਐਕਸ਼ਨ ਹੋਊ ਆਪਣੀ ਬਾਡੀ ਤੇ, ਕਿਵੇਂ ਆਪਣੀ ਬਾਡੀ ਸਰਵਾਈਵ ਕਰੂਗੀ, ਕਿਵੇਂ ਉਹ ਕੈਂਸਰ ਤੋਂ ਬਚ ਸਕਦੀ ਹੈ ਜਿਹੜਾ ਬੰਦਾ ਉਹ ਦੁੱਧ ਪੀਊਗਾ, ਹਨਾ?
ਕਮਾ ਰਿਫਾਈਨ ਸਾਬਣ, ਹਾਂਜੀ, ਰਿਫਾਈਨ ਹੈਗਾ ਸਾਰਾ ਕੁਝ। ਹੂੰ ਕਮਲ ਜੀ, ਤੁਸੀਂ ਇਹ ਦੱਸੋ, ਆਪਾਂ ਕੰਪਨੀਆਂ ਦੇ ਵਿੱਚ ਕਿੰਨੀਆਂ ਆਧੁਨਿਕ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ ਵੀ ਜਿਹਨੇ ਪਕੜ ਲੈਣਾ ਦੇ ਕੋਈ ਕੁਝ ਵੀ ਕੁਝ ਵੀ ਉਹਨੇ ਪਕੜ ਲੈਣਾ।
ਹੂੰ ਹੂੰ
ਕਮਾਲ ਦੀ ਗੱਲ ਤੇ ਇਹ ਹੈ ਕਿ ਤਿੰਨ ਹਜ਼ਾਰ ਲੀਟਰ ਦੁੱਧ ਰੋਜ਼ ਆ ਰਿਹਾ, ਇਹ ਨਹੀਂ ਪਤਾ ਉਹ ਚ ਮਿਲਾਵਟ ਕਿੰਨਾ ਹੈ, ਹਜੇ ਇਹ ਨਹੀਂ ਪਤਾ, ਉਹ ਤਾਂ ਜਾਂਚ ਦਾ ਵਿਸ਼ਾ ਚੱਲ ਰਹੀ ਹੈ ਵੀ ਕਿੰਨਾ ਦੁੱਧ ਉਹ ਚ ਮਿਲਾਵਟ ਜਾਂਦਾ ਸੀ।
ਹੂੰ ਹੂੰ ਹੂੰ
ਵੀ ਮਸ਼ੀਨਾਂ ਵੀ ਫੇਲ ਹੋ ਗਈਆਂ ਜੀ, ਵੀ ਉਹਦੇ ਵਿੱਚ ਜਾ ਰਿਹਾ ਦੁੱਧ ਨਕਲੀ ਜਾ ਰਿਹਾ ਉੱਥੇ, ਹੂੰ ਚੈੱਕ ਹੀ ਨਹੀਂ ਕਰਦੇ ਹੈਗੇ ਜੀ।
ਹੂੰ ਦੇਖੋ ਹੁਣ ਵੀ ਆਪਾਂ ਘਰਾਂ ਦੇ ਵਿੱਚ ਤਾਂ ਕੋਈ ਮਸ਼ੀਨਾਂ ਨਾਲ ਚੈੱਕ ਕਰ ਨਹੀਂ ਸਕਦੇ, ਕੰਪਨੀ ਕੋਲ ਦੁੱਧ ਜਾ ਰਿਹਾ, ਕੰਪਨੀ ਕੋਲ ਵੀ ਕੋਈ ਇਹੋ ਜਿਹਾ ਪੈਮਾਨਾ ਨਹੀਂ ਹੈਗਾ ਕਿ ਜਿਹੜਾ ਦੁੱਧ ਉਹਨਾਂ ਕੋਲ ਆ ਰਿਹਾ ਉਹ ਸ਼ੁੱਧ ਹੈ, ਅਸਲੀ ਹੈ, ਨਕਲੀ ਹੈ ਜਾਂ ਪਿਓਰ ਕਾਸਟਿਕ ਸੋਡੇ ਵਾਲਾ ਦੁੱਧ ਕੰਪਨੀ ਨੂੰ ਜਾ ਰਿਹਾ, ਜਾਂ ਇਹਦੇ ਵਿੱਚ ਵੀ ਕੋਈ ਕੰਪਨੀ ਵਾਲੇ ਕੋਈ ਮੁਲਾਜ਼ਮਾਂ ਦੀ ਵੀ ਮਿਲੀ ਭਗਤ ਹੋ ਸਕਦੀ ਹੈ।
ਆ ਰਿਹਾ ਵੀ ਉਹਨੂੰ ਦੱਸੋ ਸ਼ੁੱਧ ਹੈ ਕੀ ਹੈ ਕਿਸ ਤਰ੍ਹਾਂ। ਹੂੰ ਹੋ ਸਕਦਾ ਹੈ, ਕਿਉਂਕਿ ਸੁਣਨ ਚ ਆਇਆ ਕਿ ਕੰਪਨੀ ਦੇ ਵਿੱਚ ਸੁਣਿਆ, ਸ਼ੋਰ ਨਹੀਂ ਹੈਗੇ ਵੀ ਵੀ ਉਹ ਹਾਂ ਵੀ ਉਹ
ਹੂੰ ਪਰ ਜਿਸ ਤਰੀਕੇ ਨਾਲ ਕੰਪਨੀ ਦਾ ਐਡਾ ਵੱਡਾ ਨਾਮ ਹੈ, ਮੈਂ ਤਾਂ ਕੰਮ ਉਹਦੀ ਕੰਪਨੀ ਦੀ ਸ਼ਾਖ ਖਰਾਬ ਹੋ ਰਹੀ ਹੈ ਕਿ ਨਕਲੀ ਦੁੱਧ ਕੰਪਨੀ ਨੂੰ ਕੋਈ ਬੰਦਾ ਸ਼ਰੇਆਮ ਵੇਚ ਰਿਹਾ ਹੈ, ਇੰਨੇ ਵੱਡੇ ਪੱਧਰ ਤੇ ਵੇਚ ਰਿਹਾ, ਔਰ ਪਤਾ ਨਹੀਂ ਕਿੰਨੇ ਚਿਰ ਤੇ ਉਹ ਜਾ ਰਿਹਾ ਹੋਵੇਗਾ। ਔਰ ਤੁਸੀਂ ਦੇਖੋ, ਮੈਨੂੰ ਲੋਕਾਂ ਦੀ ਮਾਨਸਿਕਤਾ ਨਹੀਂ ਸਮਝ ਆਉਂਦੀ। ਇੱਕ ਪਾਸੇ ਅਸੀਂ ਇੰਨੇ ਜ਼ਿਆਦਾ ਧਰਮੀ ਬਣਦੇ ਆ, ਇੰਨੇ ਜ਼ਿਆਦਾ ਆਪਾਂ ਪੁੰਨ ਕਰਦੇ ਆ, ਇੰਨੇ ਜ਼ਿਆਦਾ ਆਪਾਂ ਬ- ਰੱਬ ਦਾ ਨਾਮ ਲੈਂਦੇ ਆ, ਔਰ ਦੂਜੇ ਪਾਸੇ ਆਪਾਂ ਇਹੋ ਜਿਹੇ ਕੰਮ ਕਿ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਆ ਯਾਰ।
ਜ਼ਹਿਰ ਪਿਲਾਇਆ ਜਾ ਰਿਹਾ, ਦੇਖ ਲਓ ਤੁਸੀਂ।
ਕਿੱਥੇ ਆ ਸਾਡੀ ਮਾਨਸਿਕਤਾ, ਕੀ ਹੈ ਸਾਡੀ ਯਾਰ?
ਸਮਝ ਸਮਝ ਨਹੀਂ ਆ ਰਹੀ ਵੀ ਆਪਾਂ ਕੀ ਖਾਈਏ, ਕੀ ਨਾ ਖਾਈਏ।
ਲੰਗਰ ਲਾਏ ਜਾਂਦੇ ਆ ਸਾਡੇ ਪੰਜਾਬ ਦੇ ਵਿੱਚ, ਛਬੀਲਾਂ ਲਾਈਆਂ ਜਾਂਦੀਆਂ ਸਾਡੇ ਪੰਜਾਬ ਦੇ ਵਿੱਚ।
ਹੂੰ।
ਇੱਕ ਪਾਸੇ ਤੁਸੀਂ ਦੇਖੋ ਨਕਲੀ ਦੁੱਧ ਬਣਾ ਕੇ ਲੋਕਾਂ ਦੀ ਸਿਹਤ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ ਹੈ।
ਲਓ ਜੀ, ਇਹ ਦੁੱਧ ਦੇਖੋ ਜੀ, ਛੋਟੇ ਬੱਚੇ ਨੇ ਵੀ ਪੀਣਾ ਹੈ, ਗਰਭਵਤੀ ਔਰਤ ਨੇ ਵੀ ਪੀਣਾ ਹੈ, ਬਜ਼ੁਰਗਾਂ ਨੇ ਵੀ ਪੀਣਾ ਹੈ।
ਹੂੰ ਹੂੰ ਜਿਹੜਾ ਤੰਦਰੁਸਤ ਵਿਅਕਤੀ ਪੀਊਗਾ ਉਹਨੇ ਵੀ ਬਿਮਾਰ ਹੋਣਾ ਹੀ ਹੋਣਾ ਹੈ।
ਜਦੋਂ ਉਹਨਾਂ ਦੇ ਹਾਂ ਉਹਨਾਂ ਹੂੰ, ਜਦੋਂ ਦੁੱਧ ਅੰਦਰ ਜਾਏਗਾ ਦੱਸੋ ਫਿਰ ਤਾਂ ਹੀ ਤਾਂ ਆਪਣੇ ਤੁਸੀਂ ਅੰਦਰ ਪੰਜਾਬ ਵਿੱਚ ਕੈਂਸਰ ਕਿਉਂ ਵੱਧਦਾ ਤੁਰਿਆ ਜਾ ਰਿਹਾ।
ਹੂੰ
ਆਪਾਂ ਕਹਿੰਦੇ ਹਾਂ ਕੈਂਸਰ ਆ ਗਿਆ ਜੀ, ਕੁਛ ਹੈ, ਕੋਈ ਬਿਮਾਰੀਆਂ, ਉਹਦਾ ਕਾਰਨ ਇਹੀ ਹੈ ਕਿ ਮਿਲਾਵਟ।
ਔਰ ਮੈਨੂੰ ਇਹ ਲੱਗਦਾ ਪੰਕਜ, ਇਸ ਮਾਮਲੇ 'ਚ ਆਪਣੇ ਜਿਹੜੇ ਆਮ ਪਬਲਿਕ ਹੈ ਨਾ, ਉਹਨਾਂ ਨੂੰ ਵੀ ਜਾਗਰਤ ਹੋਣਾ ਪਊਗਾ। ਦੇਖੋ, ਇਹ ਚੀਜ਼ਾਂ ਆਪਣੇ ਆਸ-ਪਾਸ ਹੀ ਕਿਤੇ ਨਾ ਕਿਤੇ ਬਣਦੀਆਂ ਨੇ। ਮੰਨ ਲਓ ਜਿਹੜੇ ਪਿੰਡ ਦੇ ਵਿੱਚ ਫੈਕਟਰੀ ਲੱਗੀ ਸੀ, ਉਹ ਉਸ ਪਿੰਡ ਦੇ ਆਸ-ਪਾਸ ਦੇ ਲੋਕਾਂ ਨੂੰ ਤਾਂ ਇਸ ਗੱਲ ਦੀ ਖਬਰ ਹੋਊਗੀ ਕਿ ਇੱਥੇ ਹੋ ਕੀ ਰਿਹਾ। ਇਹ ਤਾਂ ਨਹੀਂ ਹੈ ਇੰਨੇ ਵੱਡੇ ਪੱਧਰ ਤੇ ਕੁਝ ਕੰਮ ਹੋ ਰਿਹਾ ਹੋਵੇ ਨਾ ਪਤਾ ਹੋਵੇ।
ਕਮਲ ਜੀ,
ਉੱਥੇ ਅਗਰ ਆਪਾਂ ਚੁੱਪ ਰਹਾਂਗੇ, ਨਹੀਂ ਬੋਲਾਂਗੇ, ਤਾਂ ਕਿ ਆਪਾਂ ਅਗਰ ਇਹ ਸੋਚ ਲਈ ਵੀ ਦੁੱਧ ਕਿਹੜਾ ਆਪਣੇ ਕੋਲ ਆਉਂਦਾ, ਕਿਹੜਾ ਆਪਾਂ ਪੀਂਦੇ ਹਾਂ,
ਦੁੱਧ ਤਾਂ ਆਪਣੇ ਕੋਲ ਆਉਂਦਾ ਨਾ ਕਿਵੇਂ ਨਾ ਕਿਵੇਂ ਘੁੰਮ ਕੇ ਆਉਣ।
ਅਸਿੱਧੇ ਰੂਪ ਚ ਉਹ ਉਹਦਾ ਬਹੁਤ ਕੁਝ ਬਣਨਾ ਹੈ, ਹਨਾ?
ਹਾਂ ਬ- ਹਾਂ
ਉਹਦੀ ਦਹੀਂ ਵੀ ਬਣਨੀ ਹੈ, ਉਹਦਾ ਮੱਖਣ ਵੀ ਬਣਨਾ, ਉਹਦਾ ਘਿਓ ਵੀ ਬਣਨਾ, ਹੋ ਸਕਦਾ ਉਹਦੀ ਚਾਕਲੇਟ ਵੀ ਬਣੇ, ਅੱਗੇ ਬਹੁਤ ਚੀਜ਼ਾਂ ਜਿਹੜੀਆਂ ਬਣਦੀਆਂ ਨੇ ਦੁੱਧ ਨਾਲ, ਮਿਲਕੀ ਪ੍ਰੋਡਕਟ ਬਣਦੇ ਨੇ ਜਿਹੜੇ, ਉਹਨਾਂ ਵਿੱਚ ਯੂਜ਼ ਹੋਣਾ।
ਦੇ ਘਿਓ ਵੀ ਬਣਨਾ, ਉਹਦੀ ਲੱਸੀ ਵੀ।
ਪਰ ਕਿਤੇ ਨਾ ਕਿਤੇ ਸਾਨੂੰ ਆਪਾਂ ਲੋਕਾਂ ਨੂੰ ਵੀ ਅਵੇਅਰ ਹੋਣਾ ਪਊਗਾ। ਆਪਣੇ ਆਸ-ਪਾਸ ਅਗਰ ਕੋਈ ਅਜਿਹੀ ਗਤੀਵਿਧੀ ਹੋ ਰਹੀ ਹੈ ਤਾਂ ਉਹਦੇ ਖਿਲਾਫ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਹਨਾ?
ਦੇਖੋ ਕਮਲ ਜੀ, ਪਤਾ ਕੀ ਹੈ ਇਹਦਾ ਕਾਰਨ ਕੀ ਹੈ? ਪਹਿਲਾਂ ਨਾ ਆਪਣੇ ਪਿੰਡਾਂ ਦੇ ਵਿੱਚ ਤਕਰੀਬਨ ਤੁਹਾਨੂੰ ਹ- ਹਰ ਕਿਸਾਨ ਦੇ ਘਰੇ ਮੱਝ, ਗਾਂ, ਪਸ਼ੂ ਉਹਨਾਂ ਦੇ ਘਰੇ ਮਿਲਦੇ ਸੀਗੇ, ਲੇਕਿਨ ਹਾਲਾਤ ਹੁਣ ਚੇਂਜ ਹੋ ਚੁੱਕੇ ਨੇ, ਪਤਾ ਨਹੀਂ ਕੀ ਗੱਲ ਹੈ।
ਹੂੰ ਹੂੰ
ਤੁਹਾਨੂੰ ਹੁਣ ਕਿਸੇ ਬਹੁਤ ਘੱਟ ਜ਼ਿਮੀਂਦਾਰਾਂ ਦੇ ਘਰੇ ਮੱਝਾਂ, ਗਾਵਾਂ ਕੋਈ ਇਸ ਤਰ੍ਹਾਂ ਮਿਲਣਗੀਆਂ।
ਹੂੰ
ਵੀ ਪਹਿਲਾਂ ਹੁੰਦਾ ਸੀ ਹਾਂ ਵੀ ਪਿਓਰ ਚੀਜ਼ ਮਿਲੀ, ਆਪਾਂ ਲਿਆਏ, ਆਪਾਂ ਨੂੰ ਵੀ ਵਿਸ਼ਵਾਸ ਹੁੰਦਾ ਪਰ ਦੁੱਧ ਜਾਂ ਚਵਾ ਕੇ ਆਇਆ, ਲੈ ਕੇ ਆਇਆ।
ਹੂੰ ਉਹਦਾ ਕਾਰਨ ਪਤਾ ਕੀ ਹੈ ਪੰਕਜ ਜੀ?
ਹੈਂ, ਹੁਣ ਉਹ ਸਭ ਕੁਝ ਬੰਦ ਹੁੰਦਾ ਜਾਂਦਾ ਇਹਦਾ।
ਉਹਦਾ ਕਾਰਨ ਪਤਾ ਕੀ ਹੈ, ਤੁਹਾਨੂੰ ਦੱਸਾਂ। ਅੱਜ ਇੱਕ ਲੜਕੀ ਨੇ ਕਿਸੇ ਦੇ ਘਰ ਵਿਆਹ ਕੇ ਜਾਣਾ ਹੋਵੇ ਨਾ, ਤਾਂ ਪਹਿਲਾਂ ਲੜਕੀ ਦੇ ਮਾਂ-ਬਾਪ ਪੁੱਛਦੇ ਆ ਭਈ ਘਰੇ ਕੋਈ ਡੰਗਰ ਪਸ਼ੂ ਤਾਂ ਨਹੀਂ ਹੈਗਾ, ਸਾਡੀ ਕੁੜੀ ਗੋਹਾ ਕੂੜਾ ਨਹੀਂ ਕਰਦੀ ਹੈਗੀ।
ਹੂੰ ਨਹੀਂ, ਇਹ ਜ਼ਿਮੀਂਦਾਰਾਂ ਦੇ ਖਾਸ ਕਰਕੇ ਹੋ ਗਿਆ ਹੁਣ ਜ਼ਿਮੀਂਦਾਰਾਂ ਦੇ।
ਹਾਂ, ਵੀ ਸਾਡੀ ਕੁੜੀ ਗੋਹਾ ਕੂੜਾ ਨਹੀਂ ਕਰਦੀ ਭਾਈ।
ਹੂੰ ਜੀ,
ਫਿਰ ਅੱਛਾ, ਆਪਾਂ ਗੋਹਾ ਕੂੜਾ ਕਰਨ ਵਾਲੇ ਜਾਂਦੇ, ਫਿਰ ਆਪਾਂ ਕਿੱਥੋਂ ਭਾਲਦੇ ਆ ਦੁੱਧ, ਕਿੱਥੋਂ ਭਾਲਦੇ ਆ ਆਪਾਂ ਕਰੀਮਾਂ, ਕਿੱਥੋਂ ਭਾਲਦੇ ਆ ਆਪਾਂ ਮੱਖਣ, ਕਿੱਥੋਂ ਮਿਲ ਜੂ ਪਿਓਰ?
ਚੀਜ਼ ਆਪਾਂ ਪਿਓਰ ਮੰਗਦੇ ਹਾਂ। ਇਹ ਤਾਂ ਫਿਰ ਕਮਲ ਜੀ ਫਿਰ ਫਿਰ ਤਾਂ ਹੁਣ ਇਹੀ ਹੈ ਵੀ ਜਾਂ ਤਾਂ ਆਪਾਂ ਨੂੰ ਹੁਣ ਦੁੱਧ ਪੀਣਾ ਬੰਦ ਕਰਨਾ ਪਏਗਾ, ਠੀਕ ਹੈ, ਮੱਖਣ, ਦੁੱਧ, ਘਿਓ, ਇਹ ਚੀਜ਼ਾਂ ਆਪਾਂ ਨੂੰ ਫਿਰ ਬੰਦ ਹੀ ਕਰਨੀਆਂ ਪੈਣੀਆਂ।
ਹਾਂ, ਜਿਹੜੀਆਂ ਹੁਣ ਡੈਰੀਆਂ ਲੱਗਦੀਆਂ ਨੇ ਭਾਈ, ਉਹਨਾਂ ਤੇ ਆਪਾਂ ਵਿਸ਼ਵਾਸ ਕਰ, ਜਿਵੇਂ ਤੁਸੀਂ ਵੀ ਡੈਰੀ ਪੰਕਜ ਜੀ ਲਾਈ ਸੀ, ਤੁਸੀਂ ਘਾਟਾ ਪਾ ਕੇ ਫਿਰ ਉਸ ਨੂੰ ਥੋੜਾ ਜਿਹਾ ਉਹਨੂੰ ਵਾਈਂਡ ਅਪ ਕੀਤਾ, ਕਿਉਂਕਿ ਤੁਹਾਨੂੰ ਤੁਹਾਡੀ ਚੀਜ਼ ਦੀ ਕੀਮਤ ਨਹੀਂ ਪ੍ਰੋਪਰ ਮਿਲ ਰਹੀ ਸੀ, ਹਨਾ?
ਹੂੰ ਨਹੀਂ ਕਮਲ ਜੀ, ਘਾਟਾ ਨਹੀਂ ਸੀਗਾ, ਘਾਟਾ ਕੋਈ ਨਹੀਂ ਪਿਆ।
ਹੂੰ ਹੂੰ
ਕਾਰਨ ਕਿ ਇੱਕ ਤਾਂ ਮੈਨ ਪਾਵਰ ਨਹੀਂ ਹੈ, ਠੀਕ ਹੈ, ਉਹਦੇ ਚ ਥੋੜੀ ਦਿੱਕਤ ਆਉਂਦੀ ਸੀ ਕਿ ਮੈਨ ਪਾਵਰ ਨਾ ਹੋਣ ਕਰਕੇ ਹੀ ਮੈਂ ਥੋੜਾ ਜਿਹਾ ਕੰਮ ਘਟਾਇਆ, ਬੰਦ ਨਹੀਂ ਕੀਤਾ।
ਹੂੰ ਹੂੰ ਹੂੰ
ਮੱਝਾਂ ਹੀ ਬੰਦ ਕੀਤੀਆਂ ਨੇ, ਗਾਈਆਂ ਨੇ, ਗਾਈਆਂ ਦੁੱਧ ਸਾਰਾ ਮੇਰਾ ਅਹ, ਇੱਕ ਡੈਰੀ ਵਾਲੇ ਨੂੰ ਮੈਂ ਪਾ ਰਿਹਾ।
ਯਾਨੀ ਕਿਤੇ ਨਾ ਕਿਤੇ ਇਹ ਤਾਂ ਤੁਸੀਂ ਕਹੋਗੇ ਨਾ ਵੀ ਜਿੰਨੀ ਉਹਨਾਂ ਤੇ ਲਾਗਤ ਆ ਰਹੀ ਹੈ ਉਨੀ ਵਸੂਲ ਨਹੀਂ ਹੋ ਰਹੀ।
ਹਾਂ, ਵੀ ਉਹ ਨਹੀਂ ਨਹੀਂ ਮਿਲਦੀ ਸੀ ਕਿਉਂਕਿ ਹਾਂ
ਅਗਰ ਤੁਸੀਂ ਪਿਓਰ ਦੁੱਧ ਦਿਓਗੇ ਤਾਂ ਤੁਹਾਨੂੰ ਡੈਰੀ ਲਾ ਕੇ ਤੁਹਾਨੂੰ ਕੋਈ ਬਹੁਤ ਜ਼ਿਆਦਾ ਪ੍ਰੋਫਿਟ ਹੋਣ ਵਾਲਾ ਨਹੀਂ ਹੈਗਾ, ਅਗਰ ਤੁਸੀਂ ਪਿਓਰ ਦੁੱਧ ਪੀਓਗੇ।
ਫਲ ਨਹੀਂ ਹੈਗਾ ਕਿਉਂਕਿ
ਅਗਰ ਤੁਸੀਂ ਅਹ, ਮਿਲਾਵਟੀ ਉਹੀ ਕਰੋਗੇ ਜਿਵੇਂ ਲੋਕ ਦੂਸਰੇ ਕਰਦੇ ਨੇ, ਤਾਂ ਫਿਰ ਫਿਰ ਹੀ ਤੁਸੀਂ ਮੁਨਾਫਾ ਕਮਾ ਸਕਦੇ ਹੋ।
ਹੂੰ
ਅਗਰ ਤੁਸੀਂ ਚੰਗੀ ਚੀਜ਼ ਵੇਚੋਗੇ ਡਾਇਰੀ ਪ੍ਰੋਡਕਟ ਦੇ ਵਿੱਚ ਵੀ।
ਗੱਲ ਤਾਂ ਉਹੀ ਹੈ ਨਾ ਜੀ। ਇਹ ਉਹਦੇ ਚ ਕਮਲ ਜੀ ਕੁਛ ਨਾ ਕੁਛ ਆਪਾਂ ਵੀ ਜ਼ਿੰਮੇਵਾਰ ਹੈ। ਜੇ ਆਪਾਂ ਕਸਟਮਰ ਨੂੰ ਕਹਿੰਦੇ ਬਾਊ ਜੀ ਤੁਸੀਂ ਦੁੱਧ ਬਿਲਕੁਲ ਪਿਓਰ ਲੈਣਾ, ਬਾਊ ਜੀ ਇਹ ਦੁੱਧ ਸਾਡਾ ਸੌ ਰੁਪਏ ਲੀਟਰ ਹੈ ਜਾਂ ਨੱਬੇ ਰੁਪਏ ਲੀਟਰ ਹੈ, ਕਸਟਮਰ ਉਹਦੇ ਨਾਲ ਨਾਲ ਛਾਲ ਮਾਰਦਾ, ਨਹੀਂ ਜੀ ਸਾਨੂੰ ਤਾਂ ਸੱਠ ਰੁਪਏ ਮਿਲਦਾ ਜੀ, ਸਾਨੂੰ ਤਾਂ ਪੈਂਹਠ ਰੁਪਏ ਮਿਲਦਾ ਜੀ।
ਹੂੰ ਹੂੰ
ਔਰ ਉਹ ਸੋਚੋ ਨਾ ਜੀ ਕਿਉਂ ਮਿਲ ਰਿਹਾ, ਇਹ ਚੀਜ਼ ਕੋਈ ਸੋਚਦਾ ਹੀ ਨਹੀਂ ਹੈਗਾ ਜੀ।
ਦੇਖੋ ਮਹਿੰਗਾਈ ਦੇ ਮਹਿੰਗਾਈ ਦੇ ਇਸ ਜ਼ਮਾਨੇ 'ਚ ਦੇਖੋ ਅਗਰ
ਮਹਿੰਗਾਈ ਬਹੁਤ ਜ਼ਿਆਦਾ ਹੈ, ਦੇਖੋ ਲੇਬਰ ਮਹਿੰਗੀ ਹੈ, ਫੀਡ ਮਹਿੰਗੀ ਹੈ, ਬਿਜਲੀ ਮਹਿੰਗੀ ਹੋ ਚੁੱਕੀ ਹੈ।
ਹੂੰ
ਕੋਈ ਇਹ ਤਾਂ ਨਹੀਂ ਵੀ ਇਕੱਲੇ ਵੀ ਦੁੱਧ ਚੋਇਆ ਤਾਂ ਉਹ ਦੇਖੋ ਲੇਬਰ ਵੀ ਰੱਖਣੀ ਪੈਣੀ ਹੈ, ਫੀਡ ਵੀ ਆਣੀ ਹੈ ਜੀ।
ਹੂੰ ਹੂੰ
ਫੀਡ ਅੱਜ ਕੱਲ੍ਹ ਪੈਂਤ ਛੱਤੀ ਰੁਪਏ ਤੋਂ ਲੈ ਕੇ ਚਾਲੀ ਰੁਪਏ ਕਿਲੋ ਤੱਕ ਦੀ ਫੀਡ ਹੋਈ ਪਈ ਹੈ। ਇੱਕ ਪਸ਼ੂ ਨੂੰ ਘੱਟੋ ਘੱਟ ਤਿੰਨ ਤੋਂ ਪੰਜ ਕਿਲੋ ਫੀਡ ਰੋਜ਼ ਪੈਂਦੀ ਹੈ ਜੀ।
ਔਰ ਪੰਕਜ, ਤੁਸੀਂ ਹੋਰ ਗੱਲ ਦੇਖੋ, ਅੱਜ ਕੱਲ ਕੀ ਟ੍ਰੈਂਡ ਹੋ ਰਿਹਾ, ਤੁਸੀਂ ਕਿਸੇ ਵੀ ਅਹ, ਚੰਗੇ ਡਾਕਟਰ ਕੋਲੋਂ ਦਵਾਈ ਲੈਣ ਜਾਓ ਨਾ, ਅਗਰ ਤੁਹਾਡੀ ਬਿਮਾਰੀ ਦਾ ਉਹ ਇਲਾਜ ਕਰੂਗਾ, ਨਾਲ ਉਹ ਤੁਹਾਨੂੰ ਪਰਹੇਜ਼ ਦੱਸਦਾ।
ਹੂੰ
ਪਰਹੇਜ਼ ਦੇ ਵਿੱਚ ਖਾਸ ਤੌਰ ਤੇ ਅੱਜ ਕੱਲ ਡੇਅਰੀ ਪ੍ਰੋਡਕਟ ਦੀ ਮਨਾਹੀ ਕਰਨ ਲੱਗ ਗਏ ਸਾਰੇ ਡਾਕਟਰ ਵੀ ਤੁਸੀਂ ਡੇਅਰੀ ਪ੍ਰੋਡਕਟ ਬੰਦ ਕਰ ਦਿਓ ਜੀ ਜੇ ਤੁਸੀਂ ਠੀਕ ਹੋਣਾ ਤਾਂ।
ਮਨਾਹੀ ਪਹਿਲਾਂ ਕਰਦੇ ਨੇ, ਬੰਦ ਕਰੋ। ਹੂੰ।
ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਨਹੀਂ ਕਿ ਡੇਅਰੀ ਪ੍ਰੋਡਕਟ ਮਾੜੇ ਨੇ, ਉਹਦਾ ਕਾਰਨ ਇਹ ਕਿ ਡੇਅਰੀ ਪ੍ਰੋਡਕਟ ਜਿਹੜੇ ਹੈਗੇ ਨੇ ਉਹ ਮਿਲਾਵਟੀ ਆ ਰਹੇ ਨੇ ਵੱਡੇ ਪੱਧਰ ਤੇ, ਇਸ ਤਰ੍ਹਾਂ ਇਸ ਤਰੀਕੇ ਦੀਆਂ ਮਿਲਾਵਟਾਂ ਹੋ ਰਹੀਆਂ।
ਸਾਰਿਆਂ ਨੂੰ ਨਹੀਂ ਕਹਿੰਦੇ ਸਭ ਦੇ ਮਿਲਾਵਟ ਆ ਰਿਹਾ, ਸਭ ਦਾ ਕੋਈ ਉਹ ਨਹੀਂ, ਕੰਪਨੀ ਵਧੀਆ ਵੀ ਆ ਰਹੇ ਨੇ ਪਰ ਹਾਂ ਉਹ ਪਹਿਲਾਂ ਪ੍ਰੋਡਕਟ ਬੰਦ ਕਰ ਦੇਣ, ਡੈਰੀ ਪ੍ਰੋਡਕਟ ਬੰਦ ਕਰ ਦੇਣਗੇ ਬਿਲਕੁਲ ਜੀ।
ਹਾਂ, ਪਰ ਹਾਂ ਪਰ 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 ਆਲ ਆਲਮੋਸਟ ਅਗਰ ਤੁਸੀਂ ਕਿਸੇ ਵੀ ਡਾਕਟਰ ਕੋਲ ਜਾਂਦੇ ਹੋ ਨਾ, ਉਹ ਕਹੇਗਾ ਤੁਹਾਡਾ ਵੀ ਦੁੱਧ ਬੰਦ ਕਰ ਦਿਓ ਤੁਸੀਂ, ਹਾਂ ਇਹ ਬੰਦ ਕਰ ਦਿਓ, ਫਿਰ ਤੁਹਾਡਾ ਰੋਗ ਠੀਕ ਹੋਊਗਾ। ਇਹਦਾ ਮਤਲਬ ਇਹ ਹੈ ਕਿਸੇ ਵਕਤ ਦੇਖੋ ਦੁੱਧ ਮੱਖਣਾ ਨਾਲ ਜਿਹੜਾ ਅਹ, ਖੇਡਦਾ ਪੰਜਾਬ ਹਨਾ, ਮਸ਼ਹੂਰ ਆ ਪੰਜਾਬ ਦੇ ਦੁੱਧ ਮੱਖਣ ਦਾ ਹਨਾ, ਦੁੱਧ ਮੱਖਣ ਮਲਾਈਆਂ ਖਾ ਕੇ ਲੋਕ ਲੋਕਾਂ ਦੇ ਸਰੀਰ ਬਣੇ ਨੇ, ਪਰ ਉਹੀ ਚੀਜ਼ਾਂ ਅੱਜ ਬੰਦ ਕਰਵਾਈਆਂ ਜਾ ਰਹੀਆਂ ਨੇ। ਕਿਉਂ? ਕਿਉਂਕਿ ਉਹ ਚੀਜ਼ਾਂ ਸ਼ੁੱਧ ਨਹੀਂ ਮਿਲ ਰਹੀਆਂ। ਸ਼ੁੱਧ ਕਿਵੇਂ ਮਿਲਣਗੀਆਂ?
ਜਿੰਨਾ ਚਿਰ ਆਪਾਂ ਆਪ ਅਵੇਅਰ ਨਹੀਂ ਹੁੰਦੇ, ਠੀਕ ਹੈ ਨਾ ਜੀ, ਆਪਾਂ ਨੂੰ ਆਪ ਨੂੰ ਅਵੇਅਰ ਹੋਣਾ ਬਹੁਤ। ਬਾਕੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਟਾਈਮ ਟਾਈਮ ਜਾ ਕੇ ਹਰੇਕ ਚੀਜ਼ ਚੈੱਕ ਹੋਣੀ ਚਾਹੀਦੀ, ਲੇਕਿਨ ਪ੍ਰਸ਼ਾਸਨ ਵੀ ਆਉਂਦੇ ਪਹਿਲਾਂ ਤਾਂ ਆਉਂਦਾ ਹੀ ਨਹੀਂ, ਆਉਂਦਾ ਤਾਂ ਖਾਨਾ ਪੂਰਤੀ ਕਰੀ ਉਹਦਾ ਫਿਰ ਉਸ ਤਰ੍ਹਾਂ ਸਾਰਾ ਕੁਝ ਉਸੇ ਤਰ੍ਹਾਂ ਹੀ ਚੱਲੀ ਤੁਰਿਆ ਜਾਂਦਾ।
ਹੂੰ ਬਿਲਕੁਲ ਬਿਲਕੁਲ ਜੀ, ਉਹੀ ਜਿਸ ਤਰ੍ਹਾਂ ਮੋਮੋਸ ਤੇ ਇੱਕ ਵੀਡੀਓ ਕੀਤੀ ਸੀਗੀ, ਉਹ ਮੋਮੋਜ਼, ਹਾਂ ਪੰਕਜ ਜੀ, ਉਹ ਮੋਮੋਜ਼ ਅੱਜ ਵੀ ਧੜੱਲੇ ਨਾਲ ਆਮ ਵਿਕਦੇ ਨੇ।
ਆਪਾਂ ਇੱਕ ਵਾਰੀ ਪਹਿਲਾਂ ਮੋਮੋਜ਼ ਦੇ ਵੀ ਜ਼ਿਕਰ ਕੀਤਾ ਸੀ, ਅੱਜ ਵੀ ਮੋਮੋਜ਼ ਉਸ ਤਰ੍ਹਾਂ ਹੀ ਚੱਲੀ ਜਾਂਦੇ ਆ।
ਔਰ ਤੁਸੀਂ ਦੇਖੋ ਜਿਹੜਾ ਬੰਦਾ ਉਹ ਮੋਮੋਜ਼ ਲਗਾਤਾਰ ਖਾਂਦਾ ਨਾ, ਉਹ ਲਾਜ਼ਮੀ ਬਿਮਾਰ ਹੋਊਗਾ ਹੀ ਹੋਊਗਾ, ਇਹ ਤੈਅ ਹੈ ਦੋਸਤੋ।
ਹਾਂ
ਉਹਨੂੰ ਕੋਈ ਨਾ ਕੋਈ ਗੰਭੀਰ ਬਿਮਾਰੀ ਅੱਜ ਨਹੀਂ ਤਾਂ ਕੱਲ ਹੋ ਜਾਣੀ ਹੈ, ਕਿਉਂਕਿ ਮੈਦੇ ਦੇ ਵਿੱਚ ਕਿਸ ਤਰੀਕੇ ਨਾਲ ਉਹ, ਉਹ ਚੀਜ਼ਾਂ ਉਹ ਪ- ਗੰਦੇ ਤੇਲ ਦੇ ਵਿੱਚ, ਖਾਸ ਤੌਰ ਤੇ ਜਿਹੜੀ ਸੜੀ ਹੋਈ ਚਟਨੀ ਉਹ ਦਿੱਤੀ ਜਾ ਰਹੀ ਹੈ, ਉਹ ਚ ਪਤਾ ਨਹੀਂ ਕੀ ਕੁਛ ਹੈ, ਕੀ ਸਿੰਥੈਟਿਕ ਹੈ, ਉਹ ਖਾ ਕੇ ਲੋਕ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ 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 ਕਿਹੋ ਜਿਹੇ ਸਰੀਰ ਬਣਾਉਣਗੇ।
ਹਾਂ, ਇਹ ਤਾਂ ਅਸੀਂ ਤਾਂ ਕਮਲ ਜੀ ਇਹੀ ਕਹਾਂਗੇ, ਦੁੱਧ ਪੀਣਾ ਤਾਂ ਆਪਣੇ ਘਰੇ, ਸਭ ਨੂੰ ਬੇਨਤੀ ਹੈ ਵੀ ਕੋਈ ਮੱਝਾਂ ਗਾਵਾਂ ਆਪਣੇ ਘਰੇ, ਹੋਰ ਨਹੀਂ ਤਾਂ ਆਪਦੇ ਵਾਸਤੇ ਇੱਕ ਇੱਕ ਰੱਖ ਲਓ ਵੀ ਆਪਾਂ ਘਰੇ ਆਪਣੇ ਘਰੇ ਜੋ ਬੱਚਿਆਂ ਨੂੰ ਦੁੱਧ ਪੀਣਾ ਉਹ ਤਾਂ ਸ਼ੁੱਧ ਪੀਣ ਨਾ ਜੀ, ਇਹ ਰੱਖਣੇ ਜ਼ਰੂਰੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ,
ਮੱਝਾਂ ਰੱਖੋ। ਹਾਂ ਹੂੰ ਹੂੰ ਹੂੰ। ਬਿਲਕੁਲ ਜੀ, ਰੱਖਣੇ ਪੈਣਗੇ ਤਾਂ ਜੇ ਤੁਸੀਂ ਸ਼ੁੱਧ ਦੁੱਧ ਪੀਣਾ, ਨਹੀਂ ਤਾਂ ਫਿਰ ਉਹੀ ਡਾਕਟਰ ਪਹਿਲਾਂ ਹੀ ਗੱਲ ਕਹਿਣਗੇ, ਪਹਿਲਾਂ ਤੁਸੀਂ ਭਾਈ ਆਹ ਦੁੱਧ ਬੰਦ ਕਰ ਦਿਓ ਜੇ ਤੁਸੀਂ ਠੀਕ ਹੋਣਾ ਹੈ ਹਨਾ। ਤਾਂ ਖੈਰ ਰੱਬ ਰਾਖਾ ਇਹੀ ਕਹਾਂਗੇ
ਇਹੀ ਕਹਾਂਗੇ ਜੀ, ਠੀਕ ਹੈ ਨਾ, ਰੱਬ ਰਾਖਾ।
ਫਿਲਹਾਲ। ਅਹ, ਅੱਜ ਵਾਸਤੇ ਇੰਨੀ ਹੀ ਦੋਸਤੋ, ਇਹੀ ਚਰਚਾ ਅਸੀਂ ਕਦੇ ਕਦੇ ਕਰਦੇ ਰਹਿਣੇ, ਅੱਜ ਵੀ ਕੀਤੀ। ਤੁਹਾਨੂੰ ਕਿਹੋ ਜਿਹੀ ਲੱਗੀ ਆਪਣੀ ਰਾਏ ਜ਼ਰੂਰ ਦੇ ਦਿਓ ਕਮੈਂਟ ਦੇ ਵਿੱਚ।
ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਠੀਕ ਹੈ, ਨਮਸਕਾਰ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇ ਜੁੜਨ ਵਾਸਤੇ।